ਤਰੀਕ ਕਿੰਨੀ ਸੀ ਅੱਜ?
ਹੁਣ ਬਦਲ ਤਾਂ ਨਹੀਂ ਗਈ, ਉਨੀ ਸੀ ਤੜਕੇ ਜਿੰਨੀ।
ਲਿਖੀ ਨਹੀਂ।
ਹੋ ਗਿਆ ਬਾਈ।
ਤੇਰਾ ਨਾਂ ਕੀ ਸੀ?
ਗੁਰਪਾਲ ਕੋਟ ਬਾਈ।
ਛੋੜ ਤਾਂ ਕਰਦੇ।
ਛੋੜ ਤੂੰ ਕਰਨੀ ਕਿ ਮੈਂ
ਸੁੱਖੇ ਕਿਵੇਂ ਹੋਇਆ?
ਮੈਂ ਨਹੀਂ ਕਰਨੀ ਕਿ ਤੂੰ ਕਰਨੀ ਹੈ?
ਤੂੰ ਕਰਨੀ
ਸੁੱਖੇ ਕਿਵੇਂ ਹੋਇਆ ਸੌਦਾ ਬਾਈ?
ਸੁੱਖ ਦੋ ਸੌ ਰੁਪਇਆ ਛੋੜ ਆ ਬਾਈ।
ਯਾਦ ਕਰਾਈਏ ਸੁੱਖਿਆ, ਤੈਨੂੰ ਪੈਸੇ ਦਿੱਤੇ ਉਹਨੇ।
ਹੁਣ ਤਾਂ ਲੈਊਂਗਾ ਬਾਈ ਪੈਸੇ, ਮੈਂ ਇਹਨੂੰ ਦਿੱਤੇ ਆ, ਠੀਕ ਹੈ ਨਾ?
ਹਾਂ,
ਭਾਵੇਂ ਦਸ ਰੁਪਏ ਕਰ ਦੀ ਭਰਾਵਾ।
ਹੋ ਗਿਆ
ਤੁਸੀਂ ਮੈਨੂੰ ਤਾਂ ਦਲਾਲੀ ਵੀ ਲੜੀ ਜਾਂਦੇ ਆ।
ਹੋ ਗਿਆ, ਹੋ ਗਿਆ ਜੀ? ਤੂੰ ਦਲਾਲੀ ਲੈ ਲਈ ਸੁੱਖੇ ਤੋਂ।
ਕਿਵੇਂ ਹੋਇਆ ਸੁੱਖੇ ਸੌਦਾ?
ਬਾ ਯਾਰ ਵਧੀਆ ਹੋ ਗਿਆ, ਆਪਾਂ ਖੁਸ਼ ਹੋ ਕੇ ਬਾਈ ਨੂੰ ਬੱਕਰੀ ਦਿੰਦੇ ਕਰ ਤੁਸੀਂ ਧੱਕਾ ਹੀ ਫਿਰ।
ਧੱਕਾ
ਕਿੰਨੇ ਰੁਪਈਏ ਨਾਲ ਹੋਇਆ?
ਤੂੰ ਯਾਦ ਕਰੇਗਾ, ਮੈਂ ਰੋਂਦਾ ਰੋਂਦਾ ਨਹੀਂ,
ਇਹਦਾ ਹੋਇਆ ਸਾਢੇ ਨੌ ਹਜ਼ਾਰ ਨਾਲ।
ਸਾਢੇ ਨੌ ਸੁੱਖੇ ਨੇ ਲਿਆ
ਮੈਂ ਖੁਸ਼ ਹੋ ਕੇ ਸੌਦਾ ਦਿੰਦਾ ਨਾ ਆਪਦੇ ਯਾਰ ਨੂੰ।
ਹਾਂ, ਨਾਲ ਬੱਕਰੀ ਦੇ ਕੋਲ ਲਈ ਆ ਬੱਚਾ ਬਰਬਰੀ।
ਤੂੰ ਇੱਕ ਨਾ
ਬੀਟਲ ਤੇ ਬੀਟਲ ਤੇ ਬਰਬਰੀ ਦਾ ਹੋਇਆ ਹਨਾ?
ਤੂੰ ਇਹ ਵੀ ਗੱਲ ਯਾਦ ਰੱਖੇਗਾ, ਇੱਕ ਤਾਂ ਜਿਹੜੀ ਬੱਕਰੀ ਤੂੰ ਅੱਜ ਮੇਰੇ ਨਾਲ ਸੌਦਾ ਕਰ ਲਿਆ ਕੱਲ।
ਤੇ ਲਿਖਾਈ ਆਪਦੇ ਆਪਦੀ। ਬਸ ਸੁੱਖੇ ਗਿਣ ਲਏ ਪੈਸੇ।
ਹਾਂ, ਹੋ ਗਿਆ ਵੀਰੇ, ਵਧੀਆ।
ਠੀਕ ਹੈ ਬਾਈ, ਧੰਨਵਾਦ।
ਵੀ ਇੱਕ ਤਾਂ ਆਪਾਂ ਸੌਦਾ ਕਰ ਲਿਆ, ਗਾਂਹ ਨੂੰ ਉਹ ਇੰਨੇ ਦੀ ਲੈ ਕੇ ਉਨੇ ਦੀ ਵਿੱਚ।
ਲੈ ਬਈ ਆ ਬੀਟਲ ਬੱਕਰੀ ਦਾ ਸੌਦਾ ਹੋਇਆ ਸੁੱਖੇ ਦਾ, ਜਿਹੜੀ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਚੱਲੀ ਜਾਂਦੀ ਹੈ।
ਤੂੰ ਮੈਨੂੰ ਦੇ ਦੇ ਵੀਹ ਤੇ ਮੈਂ ਤੈਨੂੰ ਦਸ ਦੇ ਦਿੰਦਾ।
ਉਹ ਦੇ ਕਰਦੇ ਯਾਰ।
ਤੂੰ ਮੈਨੂੰ ਲੈ, ਨਾ ਨਾ ਨਾ, ਪੈਸੇ ਵਾਲਾ
ਹਰ ਸੋਮਵਾਰ ਨੂੰ ਪਹੁੰਚਿਆ ਕਰੋ ਦੋਸਤੋ ਜਰੂਰ। ਐਸ ਬੱਕਰੀ ਦਾ ਸੌਦਾ ਹੋਇਆ ਹੈਗਾ।
ਪੰਜਾਹ ਦਾ ਦੇ ਦੇ।
ਤੁਹਾਨੂੰ ਬਰਬਰੀ ਵੀ ਦਿਖਾਉਣੇ ਆ ਬੱਕਰੀ। ਆ ਬੱਕਰਾ ਤੇ ਆ ਬੱਕਰੀ ਜਿਹੜੀ ਸੁੱਖੇ ਨੇ ਲਈ ਆ ਬਈ, ਬੀਟਲ ਬੱਕਰੀ ਦਿੱਤੀ ਆ, ਨਾਲ ਨੌ ਹਜ਼ਾਰ ਰੁਪਈਆ ਲਿਆ ਤੇ ਆ ਪੱਠ ਬੱਕਰਾ ਦਿੱਤਾ। ਉਹ ਤੁਹਾਨੂੰ ਸੌਦਾ ਦਿਖਾ ਦਈਏ ਸੁਖਨਾ ਮੰਡੀ ਦਾ। ਸੁਬਾਹ ਸੁਬਾਹ ਦਾ ਟਾਈਮ ਹੈ ਤੇ ਡਾਕਟਰ ਸਾਹਿਬ ਪਿੰਡ ਸੁਖਨੇ ਤੋਂ ਹੀ ਹੈ। ਇੱਕ ਨਗ ਪਹਿਲਾਂ ਲੈ ਗਏ ਸੀ ਪਿਛਲੀ ਮੰਡੀ ਤੇ ਇੱਕ ਹੋਰ ਲੈ ਗਏ। ਤੇ ਕੀ ਹਾਲ ਆ ਡਾਕਟਰ ਸਾਹਿਬ?
ਵਧੀਆ, ਠੀਕ ਹੈ ਜੀ।
ਤੇ ਹੋ ਗਿਆ ਸੌਦਾ ਹੀ ਬਾਈ?
ਹਾਂਜੀ, ਹੋ ਗਿਆ ਜੀ।
ਕਿਹੜੇ ਪਿੰਡੋਂ ਆਏ ਸੀ ਤੁਸੀਂ?
ਭਾਰਤ।
ਕੀ ਨਾਮ ਬਾਈ ਦਾ?
ਭਿੰਦਰ ਸਿੰਘ।
ਠੀਕ, ਕਿੰਨੇ ਨਗ ਲਿਆਏ ਹੋ ਬਾਈ?
ਦੋ ਆ ਜੀ, ਇੱਕ ਬੱਕਰਾ ਦਿੱਤਾ।
ਸਾਰੇ ਕਿੰਨੇ ਨਗ ਲਿਆਏ ਹੋ?
ਸਾਰੇ ਜੀ ਪੰਜ।
ਕਿੰਨੇ ਸੌਦੇ ਹੋ ਗਏ?
ਇੱਕ ਜੀ।
ਪਹਿਲਾ ਹੋ ਗਿਆ, ਕਿੰਨੇ ਚ ਹੋਇਆ?
ਹਾਂਜੀ, ਪੰਤਾਲੀ ਸੌ ਜੀ।
ਤੇ ਲਿਖਾਈ?
ਲਿਖਾਈ ਬਾਈ ਦੀ।
ਤੇ ਆ ਗਏ ਪੈਸੇ ਤੁਹਾਡੇ ਕੋਲੇ?
ਹਾਂਜੀ।
ਡਾਕਟਰ ਸਾਹਿਬ ਠੀਕ ਹੈ ਨਗ ਤੁਹਾਨੂੰ?
ਠੀਕ ਹੈ, ਵਧੀਆ।
ਠੀਕ ਹੈ ਬਾਈ ਜੀ। ਹੋਰ ਮੰਨ ਕੇ ਚੱਲ ਬਾਈ ਤੁਹਾਡੀ ਮੈਂ ਕੀ ਗਾਰੰਟੀ ਕੀ ਕਹਿੰਦੇ ਜੀ ਤੁਸੀਂ, ਦੱਸਿਓ ਮਾੜਾ ਜਿਹਾ।
ਵੀ ਆ ਹੀ ਜਾਂਦੇ ਲੱਤ ਦਾ ਵੀ ਅਸੀਂ ਫੀਵਰ- ਟੀਕੇ ਲਵਾਇਆ ਹੈ, ਉਹਦਾ ਕਰਕੇ ਲੰਗਾ ਮਾਰਦੀ ਹੈ।
ਲੈ ਹੁਣ ਦੱਸਿਓ ਬਾਈ ਜੀ ਕੀ ਗਾਰੰਟੀ ਆਂਦੇ ਜੀ ਤੁਸੀਂ?
ਵੀ ਇਹ ਕੋਈ ਆਹ ਲੱਤ ਦੀ ਆਪਣੀ ਗਾਰੰਟੀ ਹੈ ਵੀ ਜਿਹੜਾ ਟੀਕਾ ਟੱਲਾ ਲਵਾਇਆ ਸੀ।
ਹਾਂ,
ਬਿਮਾਰੀ ਵੀ ਉਹ ਚਾਰ ਦਿਨਾਂ ਦੀ ਆਪਣੀ ਗਾਰੰਟੀ।
ਪੰਜ ਚਾਰ ਦਿਨਾਂ ਦੀ ਆਪਣੀ ਗਾਰੰਟੀ ਆ ਵੀ ਪੱਠ ਸਹੀ ਸਲਾਮਤ ਰਹੂਗੀ ਤੁਸੀਂ ਹਨਾ, ਵੀ ਜੇ ਕੋਈ ਉਹ ਜਿਹੀ ਪ੍ਰੋਬਲਮ ਹੁੰਦੀ ਹੈ ਜਾਂ ਮਰਦੀ ਹੈ ਤਾਂ ਪੰਜ ਚਾਰ ਦਿਨ ਤੁਹਾਡਾ ਜ਼ਿੰਮੇਵਾਰ ਹੋ ਤੁਸੀਂ।
ਹਾਂ ਹਾਂ ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਡਾਕਟਰ ਸਾਹਿਬ, Okay sir.
ਠੀਕ ਹੈ ਜੀ।